ਜਿਵੇਂ ਨਛੱਤਰ ਛੱਤਾ ਨੂੰ ਤਿਆਰ ਕੀਤਾ, ਹੋਰ ਵੀ ਅਲਬੇਲਾ ਜੀ ਨੇ ਉਸ ਸਮੇਂ ਜਾਂ ਬਾਅਦ ਵਿੱਚ ਸਿੰਗਰ ਤਿਆਰ ਕੀਤੇ?
ਉਦੋਂ ਬਾਅਦ ਚ ਬਹੁਤ ਕੀਤੇ ਜੀ।
ਅੱਛਾ।
ਹਾਂਜੀ, ਜਿਵੇਂ ਨਛੱਤਰ ਛੱਤੇ ਤੋਂ ਬਾਅਦ ਬਲਕਾਰ ਸਿੱਧੂ, ਧਰਮਪ੍ਰੀਤ
ਜੀ,
ਇਸ ਤਰ੍ਹਾਂ ਕਲਾਕਾਰ ਬਹੁਤ ਤਿਆਰ ਕੀਤੇ।
ਜਿੰਨੇ ਵੀ ਮਾਲਵੇ ਦੇ ਲਗਭਗ ਗੋਰਾ ਚੱਕ ਵਾਲਾ ਹੋ ਗਏ ਜਿੰਨੇ ਵੀ ਹੈ।
ਹਾਂ, ਗੋਰਾ ਚੱਕ ਵਾਲਾ ਬਹੁਤ ਵਧੀਆ ਗਾਇਕ ਵੀ ਹੈ, ਰਾਈਟਰ ਵੀ ਹੈ ਜੀ। ਤੇ ਅਕਸਰ ਹੀ ਸਾਡੇ ਕੋਲੇ ਆਉਂਦੇ ਜਾਂਦੇ ਰਹੇ। ਬਹੁਤ ਵਧੀਆ ਪਿਆਰਾ ਮੁੰਡਾ ਉਹ ਵੀ। ਤੇ
ਮਤਲਬ ਜਿਹੜੇ ਕਹਿ ਸਕਦੇ ਕਿ ਸੰਗੀਤ ਦੀ ਗੁੜਤੀ ਆ, ਇਹਨਾਂ ਸਾਰਿਆਂ ਨੇ ਅਲਬੇਲਾ ਜੀ ਕੋਲ ਲਈ।
ਅਲਬੇਲਾ ਜੀ ਕੋਲੋਂ ਬਹੁਤ ਆਨੰਦ ਮਾਣਿਆ ਉਹਨਾਂ ਨੇ। ਅਲਬੇਲਾ ਜੀ ਕੋਲ ਤਾਂ ਰਾਗੀ ਬਹੁਤ ਆਏ, ਢਾਡੀ ਬਹੁਤ ਆਏ, ਪ੍ਰਚਾਰਕ ਬਣ ਕੇ ਗਏ। ਅਲਬੇਲਾ ਜੀ ਦੀ ਬਹੁਤ ਵੱਡੀ ਦੇਣ ਹੈ ਸਮਾਜ ਨੂੰ ਕਿ ਉਹਨਾਂ ਨੇ ਨਾਲ ਨਾਲ ਰਾਗੀ ਵੀ ਪੈਦਾ ਕੀਤੇ, ਤੇ ਜਿਹੜੇ ਅੱਜ ਸ਼੍ਰੀ ਦਰਬਾਰ ਸਾਹਿਬ ਵਿੱਚ ਹੈ ਭਾਈ ਗਗਨਦੀਪ ਸਿੰਘ ਜੀ।
ਉਹ ਸਾਰੇ ਜਿੰਨੇ ਅੱਜ ਹਜ਼ੂਰੀ ਰਾਗੀ ਨੇ,
ਉਹਨਾਂ ਦੇ ਵਿੱਚ ਹੈ ਭਾਈ ਗਗਨਦੀਪ ਸਿੰਘ ਜੀ।
ਭਾਈ ਗਗਨਦੀਪ, ਉਹ ਅਲਬੇਲਾ ਜੀ ਦੇ ਸ਼ਾਗਿਰਦ ਨੇ।
ਬਰਨਾਲਾ। ਅਲਬੇਲਾ ਜੀ ਦੇ ਸ਼ਾਗਿਰਦ।
ਮਤਲਬ ਉਹਨਾਂ ਦੇ ਘਰ ਮੇਲਾ ਲੱਗਾ ਰਹਿੰਦਾ ਇਸ ਸ਼ਾਗਿਰਦ ਦਾ।
ਮੇਲਾ ਲੱਗਾ ਰਹਿੰਦਾ ਸੀ। ਮੈਂ ਕਹਿੰਦਾ ਜੀ ਤਕਰੀਬਨ 20-25 ਲੋਕ ਤਾਂ ਆਮ ਹੀ ਹੁੰਦੇ ਸੀ, ਤੇ ਫਿਰ ਮਿਲਣ ਵਾਲੇ ਦੂਰੋਂ ਦੂਰੋਂ ਲੋਕਾਂ ਨੇ ਆਉਣਾ ਚੱਲ ਕੇ, ਕਿਤੋਂ ਕਿਵੇਂ ਕਿਤੇ ਕਿਵੇਂ। ਉਹਨਾਂ ਸਮਾਂ ਚਿੱਠੀਆਂ ਦਾ ਰਿਵਾਜ ਹੁੰਦਾ ਸੀ।
ਜੀ।
ਤੇ ਚਿੱਠੀਆਂ ਦਾ ਮਤਲਬ ਟੋਕਰਾ ਟੋਕਰਾ ਭਰ ਜਾਣਾ ਵੀ ਪੜ੍ਹੋ।
ਅੱਛਾ ਜੀ।
ਹਾਂਜੀ, ਉਹਨਾਂ ਕਹਿੰਦਾ ਕੋਈ ਦੇਖੋ ਚਿੱਠੀ, ਪਰ ਅਲਬੇਲਾ 'ਚ ਏਡੀ ਖੂਬੀ ਸੀ, ਜੇ ਚਿੱਠੀ ਆਉਂਦੀ ਸੀ ਪੂਰੇ ਧਿਆਨ ਨਾਲ ਦੇਖਦੇ ਸੀ।